ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੀ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਬਚਨਾਂ ਦੁਆਰਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਸਾਰਿਆਂ ਉੱਤੇ ਮਿਹਰਮਤ ਕਰਦੇ ਹਨ। ਜੀਉ ਤਪਤ ਹੈ ਬਾਰੋ ਬਾਰ। ਤਪਤ ਦਾ ਮਤਲਬ ਹੈ ਦੁਖੀ ਹੋਣਾ, ਤਪਣਾ। ਬਾਰੋ ਬਾਰ ਕਹਿੰਦੇ ਨੇ ਮੁੜ ਮੁੜ ਕੇ, ਬਾਰ ਬਾਰ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਨੂੰ ਵਿਸਾਰਿਆਂ, ਪਰਮਾਤਮਾ ਨੂੰ ਭੁੱਲਿਆ, ਆ ਜਿੰਦ ਜਿਹੜੀ ਹੈ ਇਹ ਮੁੜ ਮੁੜ ਕੇ ਭਾਵ ਵੀ ਵਾਰ ਵਾਰ ਦੁਖੀ ਹੁੰਦੀ ਰਹਿੰਦੀ ਹੈ। ਤਪ ਤਪ ਖਪੈ ਬਹੁਤ ਵੇਕਾਰ। ਤਪ ਤਪ ਕੇ ਦੁਖੀ ਹੋ ਹੋ ਕੇ, ਬੇਕਾਰ ਦਾ ਮਤਲਬ ਹੈ ਵਿਕਾਰਾਂ ਵਿੱਚ। ਮਹਾਰਾਜ ਕਹਿੰਦੇ ਇਹ ਦੁਖੀ ਹੋ ਹੋ ਕੇ ਫਿਰ ਵੀ ਹੋਰ ਹੋਰ ਵਿਕਾਰਾਂ ਦੇ ਵਿੱਚ ਹੀ ਖੁਆਰ ਹੁੰਦੀ ਹੈ। ਜਿੰਦ ਜਿਹੜੀ ਹੈ ਪਰਮਾਤਮਾ ਦੇ ਨਾਮ ਨੂੰ ਭੁੱਲਿਆ ਵਿਕਾਰਾਂ ਦੇ ਵਿੱਚ ਡੁੱਬ ਜਾਂਦੀ ਹੈ ਤੇ ਖੁਆਰ ਹੁੰਦੀ ਹੈ। ਜੈ ਤਨ ਬਾਣੀ ਵਿਸਰ ਜਾਏ, ਕਹਿੰਦੇ ਜਿਸ ਸਰੀਰ ਵਿੱਚ, ਭਾਵ ਵੀ ਜਿਸ ਮਨੁੱਖ ਨੂੰ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਭੁੱਲ ਜਾਂਦੀ ਹੈ, ਉਹਦੀ ਹਾਲਤ ਇੱਦਾਂ ਹੋ ਜਾਂਦੀ ਹੈ ਵੀ ਜਿਉਂ ਪੱਕਾ ਰੋਗੀ ਬਿਲਲਾਏ। ਉਹ ਇਉਂ ਬਿਲਕਦਾ ਹੈ ਵੀ ਜਿਵੇਂ ਕੋਹੜ ਦੇ ਰੋਗ ਵਾਲਾ ਰੋਗੀ ਬੰਦਾ ਬਿਲਕਦਾ ਹੈ। ਬਹੁਤਾ ਬੋਲਣ ਝੱਖਣ ਹੋਏ। ਬਹੁਤਾ ਬੋਲਣ ਦਾ ਵੀ ਸਹੇੜੇ ਹੋਏ ਦੁੱਖਾਂ ਬਾਰੇ ਬਹੁਤੇ ਗਿਲੇ ਸ਼ਿਕਵੇ ਕਰਨੇ। ਝੱਖਣ ਕਹਿੰਦੇ ਨੇ ਵਿਅਰਥ ਬਕਵਾਸ ਕਰਨਾ। ਮਹਾਰਾਜ ਕਹਿੰਦੇ ਭਾਈ ਸਿਮਰਨ ਤੋਂ ਖਾਲੀ ਰਹਿਣ ਕਰਕੇ ਸਹੇੜੇ ਹੋਏ ਦੁੱਖਾਂ ਬਾਰੇ ਹੀ ਬਹੁਤੇ ਗਿਲੇ ਕਰੀ ਜਾਣੇ, ਇਹ ਵਿਅਰਥ ਦਾ ਬੋਲ ਬੁਲਾਰਾ ਹੈ।
ਬਿਨ ਬੋਲੇ ਜਾਣੈ ਸਭ ਸੋਏ। ਕਿਉਂਕਿ ਉਹ ਪ੍ਰਮਾਤਮਾ ਸਾਡੇ ਗਿੱਲੇ ਸਿਕਵੇ ਕਰਨ ਤੋਂ ਬਿਨਾਂ ਹੀ ਸਾਡੇ ਰੋਗਾਂ ਦਾ ਸਾਰਾ ਕਾਰਨ ਜਾਣਦਾ ਹੈ। ਪ੍ਰਮਾਤਮਾ ਦੀ ਹਜ਼ੂਰੀ ਅੰਦਰ ਜੁੜ ਕੇ ਪ੍ਰਮਾਤਮਾ ਦੇ ਗੁਣਾਂ ਨੂੰ ਗਾਉਣਾ ਔਰ ਗੁਣਾਂ ਨੂੰ ਬਿਹਾਜਣਾ, ਪ੍ਰਮਾਤਮਾ ਦਾ ਨਾਮ ਜਪਣਾ ਤੇ ਜਪਾਉਣਾ ਔਰ ਸੁਣਨਾ, ਇਹ ਪ੍ਰਮਾਤਮਾ ਦੀ ਕਿਰਪਾ ਦੇ ਪਾਤਰ ਬਣਨਾ ਹੈ। ਜਿਹੜੇ ਉਹਦੀ ਕਿਰਪਾ ਦੇ ਪਾਤਰ ਬਣ ਜਾਂਦੇ ਹਨ, ਉਹ ਇਹਨਾਂ ਦੁੱਖਾਂ ਤੋਂ, ਰੋਗਾਂ ਤੋਂ ਬਚ ਜਾਂਦੇ ਹਨ। ਰੋਗਾਂ ਦਾ ਕਾਰਨ ਬਣਦਾ ਪ੍ਰਮਾਤਮਾ ਨੂੰ ਵਿਸਾਰਿਆਂ ਔਰ ਬਿਨਾਂ ਵਜ੍ਹਾ ਪ੍ਰਮਾਤਮਾ 'ਤੇ ਗਿੱਲੇ ਸਿਕਵੇ ਕਰਨੇ, ਕਿਉਂਕਿ ਉਹ ਪ੍ਰਮਾਤਮਾ ਜਿਹੜਾ ਕਦੇ ਵੀ ਕਿਸੇ ਨਾਲ ਨਾ ਉਹ ਧੋਖਾ ਕਰਦਾ ਹੈ, ਨਾ ਹੀ ਕਿਸੇ ਨਾਲ ਲਿਹਾਜ਼ ਕਰਦਾ। ਪ੍ਰਮਾਤਮਾ ਜਿਹੜਾ ਉਹ ਜਿਹੋ ਜਿਹੇ ਕਰਮ ਕਰਦਾ ਮਨੁੱਖ, ਉਹੀ ਫਲ ਜਿਹੜਾ ਮਨੁੱਖ ਨੂੰ ਪ੍ਰਾਪਤ ਹੋ ਜਾਂਦਾ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਖੇਤ ਵਿੱਚ ਬੀਜਿਆ ਹੋਇਆ ਬੀਜ ਉਹੀ ਵੱਢਣਾ ਜਿਹੜਾ ਆਪਾਂ ਬੀਜਾਂਗੇ। ਜਿਹੜਾ ਬੀਜਿਆ ਹੀ ਨਹੀਂ, ਫਿਰ ਉਹਦੀ ਆਸ ਰੱਖਣੀ ਇਹ ਵਿਅਰਥ ਦਾ ਬੋਲ ਬੁਲਾਰਾ ਹੈ।
ਜਿਨ ਕੰਨ ਕੀਤੇ ਅੱਖੀਂ ਨਾਕ।
ਦੁੱਖਾਂ ਤੋਂ ਬਚਣ ਦੇ ਵਾਸਤੇ ਉਸ ਪਰਮਾਤਮਾ ਨੇ ਕਿੱਡੀ ਕਿਰਪਾ ਕੀਤੀ ਹੈ। ਉਸ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਜਿਸ ਮਾਲਕ ਨੇ ਕੰਨ ਦਿੱਤੇ, ਅੱਖਾਂ ਦਿੱਤੀਆਂ, ਨੱਕ ਦਿੱਤਾ। ਕੰਨ ਕਾਹਦੇ ਵਾਸਤੇ ਦਿੱਤੇ ਆ? ਸੁਣਨ ਵਾਸਤੇ। ਜਦੋਂ ਸਤਿਗੁਰਾਂ ਦੇ ਦਰਬਾਰ ਵਿੱਚ ਆਈਏ, ਜੋ ਬਾਣੀ ਦਾ ਪ੍ਰਚਾਰ ਹੁੰਦਾ, ਜੋ ਬਾਣੀ ਪੜ੍ਹੀ ਜਾਂਦੀ ਹੈ, ਬਾਣੀ ਨੂੰ ਪੜ੍ਹਨ ਵਾਲਾ ਅਤੇ ਬਾਣੀ ਨੂੰ ਸੁਣਨ ਵਾਲਾ, ਮਹਾਰਾਜ ਕਹਿੰਦੇ ਨੇ ਵੀ ਜਿਹੜਾ ਸੁਣਦਾ ਉਹਨੂੰ ਪੜ੍ਹਨ ਵਾਲੇ ਤੋਂ ਵੀ ਜ਼ਿਆਦਾ ਬਖਸ਼ਿਸ਼ ਉਹ 'ਤੇ ਹੁੰਦੀ ਹੈ ਜਿਹੜਾ ਪਿਆਰ ਨਾਲ, ਪ੍ਰੇਮ ਨਾਲ ਬਾਣੀ ਨੂੰ ਸੁਣਦਾ ਹੈ। ਉਹਦੇ ਕੰਨ ਸਫਲੇ ਹੋ ਜਾਂਦੇ ਹਨ ਜਿਹੜਾ ਪਿਆਰ ਦੇ ਨਾਲ ਉਸ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਨੂੰ ਸੁਣਦਾ ਹੈ।
ਜਿਨ ਜਿਹਬਾ ਦਿੱਤੀ ਬੋਲੇ ਤਾਤ।
ਸਰੀਰ ਵਿੱਚ ਉਸ ਪਰਮਾਤਮਾ ਨੇ ਕਿੱਡੀ ਕਿਰਪਾ ਕੀਤੀ, ਸਾਨੂੰ ਅੱਖਾਂ ਦਿੱਤੀਆਂ, ਨੱਕ ਦਿੱਤੇ, ਕੰਨ ਦਿੱਤੇ ਤੇ ਸਾਧ ਸੰਗਤ ਔਰ ਜਿਸ ਨੇ ਆ ਜੀਭ ਦਿੱਤੀ ਜਿਹੜੀ ਕਹਿੰਦੇ ਛੇਤੀ ਛੇਤੀ ਬੋਲਦੀ ਹੈ, ਤਾਤ। ਤਾਤ ਦਾ ਮਤਲਬ ਹੈ ਛੇਤੀ ਛੇਤੀ।
ਜਿਨ ਮਨ ਰਾਖਿਆ ਅਗਨੀ ਪਾਏ।
ਕਹਿੰਦੇ ਜਿਸ ਪਰਮਾਤਮਾ ਨੇ ਸਾਡੇ ਸਰੀਰ ਵਿੱਚ ਨਿੱਘ ਪਾ ਕੇ ਸਰੀਰ ਵਿੱਚ ਜਿੰਦ ਟਿਕਾ ਦਿੱਤੀ। ਔਰ ਬਾਜੈ ਪਵਨ ਆਖੈ ਸਭ ਜਾਏ, ਔਰ ਜਿਸ ਦੀ ਕਲਾ ਨਾਲ ਸਰੀਰ ਵਿੱਚ ਸਵਾਸ ਚੱਲਦਾ ਹੈ ਤੇ ਮਨੁੱਖ ਹਰ ਥਾਂ ਤੁਰ ਫਿਰ ਕੇ ਬੋਲ ਚਾਲ ਕਰ ਸਕਦਾ ਹੈ। ਇਹ ਉਹਦੀ ਕਿਰਪਾ ਹੈ ਅਕਾਲ ਪੁਰਖ ਦੀ। ਉਹਦੀ ਕਿਰਪਾ ਤੋਂ ਬਿਨਾਂ ਆਪਾਂ ਤੁਰ ਫਿਰ ਨਹੀਂ ਸਕਦੇ, ਉਹਦੀ ਕਿਰਪਾ ਤੋਂ ਬਿਨਾਂ ਆਪਾਂ ਵੇਖ ਨਹੀਂ ਸਕਦੇ, ਉਹਦੀ ਕਿਰਪਾ ਤੋਂ ਬਿਨਾਂ ਸੁਣ ਨਹੀਂ ਸਕਦੇ, ਉਹਦੀ ਕਿਰਪਾ ਤੋਂ ਬਿਨਾਂ ਬੋਲ ਨਹੀਂ ਸਕਦੇ।
ਜੇਤਾ ਮੋਹ ਪ੍ਰੀਤ ਸਵਾਦ, ਜਿਤਨਾ ਵੀ ਮਾਇਆ ਦਾ ਮੋਹ ਹੈ, ਦੁਨੀਆ ਦੀ ਪ੍ਰੀਤ ਹੈ, ਇਹ ਰਸਾਂ ਦੇ ਸਵਾਦ ਨੇ। ਸਭਾ ਕਾਲਖ ਦਾਗ ਦਾਗ, ਇਹ ਸਾਰੇ ਮਨ ਵਿੱਚ ਵਿਕਾਰਾਂ ਦੀ ਕਾਲਖ ਪੈਦਾ ਕਰਦੇ ਨੇ ਤੇ ਵਿਕਾਰਾਂ ਦੇ ਦਾਗ ਹੀ ਲਾਉਂਦੇ ਰਹਿੰਦੇ। ਜਿਹੜੇ ਰਸਾਂ ਦੇ ਸਵਾਦ ਨੇ ਇਹ ਇਨਸਾਨ 'ਤੇ ਦਾਗ ਲਗਾਉਂਦੇ ਹਨ। ਜਿਹੜਾ ਪਰਮਾਤਮਾ ਦਾ ਜਪਿਆ ਹੋਇਆ ਨਾਮ ਹੈ ਉਹ ਦਾਗ ਧੋਂਦਾ ਹੈ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਦਾਗ ਦੋਸ ਮੋਹਿ ਚੱਲਿਆ ਲਾਏ, ਸਿਮਰਨ ਤੋਂ ਸੁੰਨਾ ਰਹਿ ਕੇ ਵਿਕਾਰਾਂ ਵਿੱਚ ਫਸ ਕੇ ਮਨੁੱਖ ਜਿਹੜਾ ਇਹ ਵਿਕਾਰਾਂ ਦੇ ਦਾਗ ਆਪਣੇ ਮੱਥੇ 'ਤੇ ਲਾ ਕੇ ਇੱਥੋਂ ਚੱਲ ਪੈਂਦਾ। ਭਾਵ ਵੀ ਇਸ ਸੰਸਾਰ ਨੂੰ ਛੱਡ ਦਿੰਦਾ। ਤੇ ਜਦੋਂ ਇਹ ਛੱਡਦਾ, ਦਰਗਹਿ ਬੈਸਣ ਨਾਹੀ ਜਾਏ, ਫਿਰ ਪਰਮਾਤਮਾ ਦੀ ਹਜ਼ੂਰੀ ਵਿੱਚ, ਦਰਗਾਹ ਵਿੱਚ ਇਸ ਨੂੰ ਬੈਠਣ ਲਈ ਥਾਂ ਨਹੀਂ ਮਿਲਦੀ। ਪਿਤਾ ਦੀ ਗੋਦ ਦਾ ਨਿੱਘ ਉਹੀ ਮਾਣ ਸਕਦਾ ਜਿਹੜਾ ਆਗਿਆਕਾਰ ਹੋਵੇ। ਜਿਹੜਾ ਆਗਿਆਕਾਰ ਨਹੀਂ ਉਹ ਪਿਤਾ ਦੀ ਜਾਂ ਮਾਂ ਦੀ ਗੋਦ ਦਾ ਨਿੱਘ ਨਹੀਂ ਲੈ ਸਕਦਾ। ਇਸੇ ਕਰਕੇ ਪਰਮਾਤਮਾ ਦੀ ਗੋਦ ਵਿੱਚ ਉਹਨਾਂ ਨੂੰ ਟਿਕਾਣਾ ਮਿਲਣਾ ਜਿਹੜੀ ਉਹਦੀ ਰਜ਼ਾ ਵਿੱਚ ਤੁਰਦੇ ਆ, ਜਿਹੜੇ ਉਹਦੇ ਹੁਕਮ ਨੂੰ ਮੰਨਦੇ।
ਕਰਮ ਮਿਲੈ ਆਖਣ ਤੇਰਾ ਨਾਉ,
ਅਰਦਾਸ ਕਰੀਏ ਵੀ ਹੇ ਦਾਤਾ ਜੀ, ਸਾਡੇ ਕੋਈ ਵਸ ਨਹੀਂ, ਤੇਰਾ ਨਾਮ ਸਿਮਰਨ ਦਾ ਗੁਣ ਤੇਰੀ ਮਿਹਰ ਨਾਲ ਹੀ ਮਿਲ ਸਕਦਾ, ਤੂੰ ਕਿਰਪਾ ਕਰੇ ਤਾਂ ਨਾਮ ਜਪਿਆ ਜਾ ਸਕਦਾ।
ਜਿਤ ਲਗ ਤਰਣਾ ਹੋਰ ਨਹੀਂ ਥਾਉ,
ਤੇਰੇ ਨਾਮ ਵਿੱਚ ਲੱਗ ਕੇ ਮੋਹ ਤੇ ਵਿਕਾਰਾਂ ਦੇ ਸਮੁੰਦਰ ਵਿੱਚੋਂ ਪਾਰ ਲੰਘ ਸਕੀਦਾ। ਇਹਨਾਂ ਤੋਂ ਬਚਣ ਲਈ ਦਾਤਾ ਜੀ ਤੇਰੇ ਦਰ ਤੋਂ ਬਿਨਾਂ ਸਾਡੇ ਕੋਲ ਕੋਈ ਥਾਂ ਨਹੀਂ। ਜੇ ਕੋ ਡੁੱਬੈ ਫਿਰ ਹੋਵੇ ਸਾਰ। ਮਹਾਰਾਜ ਸਮਝਾਉਂਦੇ ਨੇ ਵੀ ਨਿਰਾਸ਼ਤਾ ਵਿੱਚ ਨਾ ਆਓ, ਵੀ ਜੇ ਕੋਈ ਮਨੁੱਖ ਪਰਮਾਤਮਾ ਨੂੰ ਭੁਲਾ ਕੇ ਵਿਕਾਰਾਂ ਵਿੱਚ ਡੁੱਬਦਾ ਵੀ ਹੈ
ਉਹ ਪ੍ਰਮਾਤਮਾ ਇੰਨਾ ਦਿਆਲੂ ਕਿਰਪਾਲੂ ਹੈ, ਜਿਵੇਂ ਮਾਂ ਆਪਣੇ ਬੱਚੇ ਦੇ ਔਗਣ ਨਹੀਂ ਚਿਤਾਰਦੀ, ਉਹ ਵੀ ਔਗਣ ਨਹੀਂ ਚਿਤਾਰਦਾ, ਉਹ ਫਿਰ ਵੀ ਸਾਡੀ ਸੰਭਾਲ ਕਰਦਾ ਹੈ। ਅਕਾਲ ਪੁਰਖ ਪ੍ਰਮਾਤਮਾ ਕਦੇ ਵੀ ਕਿਸੇ ਨਾਲ ਦੁਰਵਿਹਾਰ ਨਹੀਂ ਕਰਦਾ, ਸਗੋਂ ਉਹ ਆਪਣੀ ਗੋਦ ਵਿੱਚ ਵਿਕਾਰਾਂ ਵਿੱਚ ਡੁੱਬਿਆ ਨੂੰ ਵੀ ਜਿਹੜਾ ਕੋਈ ਚੱਲ ਕੇ ਆ ਜਾਂਦਾ, ਉਹਨੂੰ ਫਿਰ ਉਹਦੀ ਸੰਭਾਲ ਵੀ ਉਹ ਪਰਮਾਤਮਾ ਕਰਦਾ, ਦਿਆਲੂ ਤੇ ਕਿਰਪਾਲੂ ਹੈ। ਨਾਨਕ ਸਾਚਾ ਸਰਬ ਦਾਤਾਰ, ਹੇ ਨਾਨਕ, ਉਹ ਸਦਾ ਥਿਰ ਰਹਿਣ ਵਾਲਾ ਪਰਮਾਤਮਾ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ, ਕਿਸੇ ਨੂੰ ਵੀ ਉਹ ਬਿਰਵਾ ਨਹੀਂ ਰੱਖਦਾ, ਉਹ ਸਭ ਨੂੰ ਦਾਤਾਂ ਦਿੰਦਾ ਹੈ। ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾਂ ਜੁਗੰਤਰ ਖਾਹੀ ਖਾਹੀ। ਪਰਮਾਤਮਾ ਦੀ ਕਿਰਪਾ ਦੇ ਪਾਤਰ ਬਣੀਏ, ਬਾਣੀ ਪੜ੍ਹੀਏ, ਜੇ ਕੋਈ ਬਾਣੀ ਪੜ੍ਹਦਾ ਉਹਨੂੰ ਸੁਣੀਏ ਤੇ ਆਪਣੇ ਜੀਵਨ 'ਤੇ ਢਾਲੀਏ। ਇਸੇ ਵਿੱਚ ਹੀ ਸਾਡਾ ਸਭ ਦਾ ਭਲਾ ਹੈ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ ਔਰ ਗੁਰੂ ਘਰ ਦੀਆਂ ਸੇਵਾਵਾਂ ਪਾਤਸ਼ਾਹ ਕਿਰਪਾ ਕਰਨ, ਸਭਨਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖ ਕੇ ਆਪ ਸੇਵਾਵਾਂ ਲੈ ਲੈਣ। ਨਿੱਤ ਰਲ ਮਿਲ ਕੇ ਅਰਦਾਸ ਕਰਦੇ ਰਹੀਏ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।